ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਸੰਗਤ ਜੀ, ਅੱਜ ਆਪਾਂ ਗੱਲ ਕਰਦੇ ਹਾਂ ਬਾਬੇ ਗੁਲਾਬ ਦਾ ਸੱਚ। ਬਾਬਾ ਗੁਲਾਬ ਚਮਕੌਰ ਸਾਹਿਬ ਵਾਲੇ, ਪਰ ਕੰਮ ਵੇਖੋ ਕਿਹੜੇ। ਸਮੂਹ ਵਿਚਾਰ ਗੁਰਬਾਣੀ ਅਤੇ ਸਿੱਖ ਇਤਿਹਾਸ ਅਨੁਸਾਰ ਹੀ ਹੋਣਗੇ। ਚਮਕੌਰ ਸਾਹਿਬ ਦੀ ਉਹ ਧਰਤੀ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਅਤੇ ਸਿੰਘ 10 ਲੱਖ ਮੁਗਲਾਂ ਨਾਲ ਭਿੜ ਗਏ ਅਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਪਰ ਬਾਬਾ ਗੁਲਾਬ ਨਗਨ ਸਾਧਾਂ ਦੇ ਗੁਣ ਗਾਉਂਦਾ ਹੈ। ਗੁਰਬਾਣੀ ਵਿੱਚ ਗੁਰੂ ਸਾਹਿਬ ਜੀ ਦਾ ਫਰਮਾਨ ਹੈ, ਨਗਨ ਫਿਰਤ ਜੋ ਪਾਈਐ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ। ਕਿਆ ਨਾਂਗੇ ਕਿਆ ਬਾਧੇ ਚਾਵ, ਜਬ ਨਹੀਂ ਚੀਨਸ ਆਤਮ ਰਾਮ। ਰਹਾਉ। ਮੂੰਡ ਮੁੰਡਾਏ ਜੋ ਸਿੱਧ ਪਾਈ, ਮੁਕਤੀ ਭੇਡ ਨਾ ਗਈਆ ਕਾਈ। ਬਿੰਦ ਰਾਖ ਜੋ ਤਰੀਏ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਕਹੋ ਕਬੀਰ ਸੁਨੋ ਨਰ ਭਾਈ, RAM ਨਾਮ ਬਿਨ ਕਿਨ ਗਤ ਪਾਈ। ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਨਗਨ ਫਿਰਤ ਜੋ ਪਾਈਐ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ। ਭਾਵ ਕਿ ਜੇਕਰ ਨੰਗੇ ਫਿਰਨ ਨਾਲ ਰੱਬ ਮਿਲਦਾ ਹੁੰਦਾ, ਫਿਰ ਤਾਂ ਬਨ ਜਾਣੀ ਕਿ ਜੰਗਲ ਵਿੱਚ ਜੋ ਪਸ਼ੂ ਪੰਛੀ ਜਾਨਵਰ ਨੰਗੇ ਹਨ, ਨੰਗੇ ਤੁਰੇ ਫਿਰਦੇ ਹਨ, ਉਹਨਾਂ ਨੂੰ ਰੱਬ ਤਾਂ ਮਿਲਿਆ ਨਹੀਂ। ਸੋ ਇਸ ਤਰ੍ਹਾਂ ਗੁਰਬਾਣੀ ਵਿੱਚ ਨਗਨ ਸਾਧਾਂ ਦਾ ਖੰਡਨ ਕੀਤਾ ਗਿਆ ਹੈ। ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਅਲ ਮਲ ਖਾਈ ਸਿਰ ਛਾਈ ਪਾਈ, ਮੂਰਖ ਅੰਧੇ ਪਤ ਗਵਾਈ। ਭਾਵ ਕਿ ਅਲਮਲ ਗੰਦਮੰਦ ਖਾ ਲੈਣਾ, ਸਿਰ ਵਿੱਚ ਸਰੀਰ ਵਿੱਚ ਸਵਾਹ ਪਾ ਲੈਣੀ, ਅਜਿਹਾ ਕਰਕੇ ਮੂਰਖ ਅੰਧਾ ਇਨਸਾਨ ਆਪਣੀ ਪਤ ਇੱਜ਼ਤ ਗਵਾ ਲੈਂਦਾ ਹੈ। ਸੋ ਗੁਰਬਾਣੀ ਵਿੱਚ ਕਰਮ ਕਾਂਡਾਂ ਦਾ ਖੰਡਨ ਕੀਤਾ ਗਿਆ ਹੈ। ਸੋ ਆਪਾਂ ਗੁਰਬਾਣੀ ਦੇ ਸੱਚੇ ਉਪਦੇਸ਼ਾਂ ਨੂੰ ਮੰਨਣਾ ਹੈ, ਪਰ ਬਾਬੇ ਗੁਲਾਬ ਅਨੁਸਾਰ ਅਖੌਤੀ ਸਾਧਾਂ ਦੇ ਲੜ ਨਹੀਂ ਲੱਗਣਾ। ਬਾਬਾ ਗੁਲਾਬ ਜਿਸ ਨੂੰ ਰਾਜਾ ਸਾਹਿਬ ਕਹਿੰਦਾ ਹੈ, ਉਸਨੇ ਤਾਂ ਕੱਪੜੇ ਵੀ ਨਹੀਂ ਪਾਏ। ਉਸ ਸਾਧ ਦੇ ਜਿਸ ਦੇ ਗੁਣ ਗਾਉਂਦਾ ਹੈ, ਉਸ ਨੂੰ ਗਾਣੇ ਵਿੱਚ ਕਹਿੰਦਾ ਹੈ ਕਿ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ। ਸੋ ਅਜਿਹੇ ਗਾਣੇ ਬਣਾ ਬਣਾ ਗਾਉਂਦਾ ਹੈ। ਪਰ ਸਿੱਖ ਸੰਗਤ ਜੀ, ਸਾਡੇ ਰਾਜਾ ਸਾਹਿਬ ਕੇਵਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। 10 ਗੁਰੂ ਸਾਹਿਬਾਨ ਸਾਡੇ ਰਾਜਾ ਸਾਹਿਬ ਜੀ ਹਨ। ਅਸੀਂ ਕਿਸੇ ਵੀ ਅਖੌਤੀ ਸਾਧ ਨੂੰ ਆਪਣਾ ਰਾਜਾ ਸਾਹਿਬ ਜਾਂ ਅਖੌਤੀ ਸਾਧ ਨੂੰ ਆਪਣਾ ਆਈਡਲ ਨਹੀਂ ਮੰਨਣਾ। ਆਪਾਂ ਬਾਬੇ ਗੁਲਾਬ ਦੇ ਮਗਰ ਨਹੀਂ ਲੱਗਣਾ। ਸੋ ਸਿੱਖ ਸੰਗਤ ਜੀ, ਇੱਕ ਪਾਸੇ ਚਮਕੌਰ ਸਾਹਿਬ ਦੀ ਧਰਤੀ ਜਿੱਥੇ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਅਤੇ ਸਿੰਘ 10 ਲੱਖ ਮੁਗਲਾਂ ਨਾਲ ਭਿੜ ਗਏ, ਸ਼ਹੀਦੀਆਂ ਪ੍ਰਾਪਤ ਕੀਤੀਆਂ, ਪਰ ਬਾਬਾ ਗੁਲਾਬ ਕਿਸੇ ਅਖੌਤੀ ਨਗਨ ਸਾਧ ਦੇ 10 ਲੱਖ ਚੇਲਿਆਂ ਸਾਹਮਣੇ ਝੁਕ ਗਿਆ।
ਇਹ ਹੈ ਸੱਚ। ਸੋ ਅਜਿਹੇ ਸੱਚ ਨੂੰ ਦ੍ਰਿੜ ਕਰਨਾ ਹੈ, ਸੋ ਗੁਰਬਾਣੀ ਅਨੁਸਾਰ ਜੀਵਨ ਬਤੀਤ ਕਰਨਾ ਹੈ। ਸੋ ਹੋਰ ਵੀ ਜਿੰਨੇ ਵੀ ਰਾਗੀ ਢਾਡੀ ਜਾਂ ਕਥਾਵਾਚਕ ਪ੍ਰਚਾਰਕ ਹਨ, ਅਜਿਹੇ ਸਾਧਾਂ 'ਤੇ ਜਾ ਜਾ ਗਾਉਂਦੇ ਹਨ, ਕੀ ਉਹ ਦੱਸ ਸਕਦੇ ਹਨ? ਕੀ ਉਹ ਦੱਸ ਸਕਦੇ ਹਨ ਗੁਰਬਾਣੀ ਦੇ ਸੱਚੇ ਉਪਦੇਸ਼ਾਂ ਨੂੰ? ਬਾਬੇ ਗੁਲਾਬ ਵਰਗੇ ਬਾਣੇ ਪਾ ਕੇ, ਗੁਰੂ ਸਾਹਿਬ ਦੇ ਦਮਾਲੇ ਬੰਨ੍ਹ ਕੇ, ਬਾਣੇ ਪਾ ਕੇ ਅਖੌਤੀ ਨਗਨ ਸਾਧਾਂ ਦੇ ਗੁਣ ਗਾਉਣੇ, ਇਹ ਚੰਗੀ ਗੱਲ ਨਹੀਂ। ਕੀ ਉਹ ਰਾਗੀ ਢਾਡੀ ਪ੍ਰਚਾਰਕ ਕਥਾਵਾਚਕ ਜੋ ਅਜਿਹੇ ਸਾਧਾਂ ਦੇ ਗੁਣ ਗਾਉਂਦੇ ਹਨ, ਕੀ ਉਹ ਦੱਸ ਸਕਦੇ ਹਨ? ਕਿ ਉਹਨਾਂ ਨੂੰ ਸਵਾਲ ਹੈ ਕਿ ਤੁਹਾਨੂੰ ਕੇਵਲ ਪੈਸੇ ਨਾਲ, ਤਨਖਾਹਾਂ ਨਾਲ ਹੀ ਮਤਲਬ ਹੈ? ਬਸ ਤਨਖਾਹਾਂ ਪੈਸਿਆਂ ਨਾਲ ਹੀ ਮਤਲਬ ਰਹਿ ਗਿਆ। ਕੋਈ ਗੁਰੂ ਸਾਹਿਬ ਦੇ ਸੱਚੇ ਉਪਦੇਸ਼ਾਂ ਨੂੰ ਨਹੀਂ ਮੰਨਣਾ, ਚੰਗੇ ਸੱਚੇ ਉਪਦੇਸ਼ਾਂ ਨੂੰ, ਜੋ ਗੁਰੂ ਸਾਹਿਬਾਨਾਂ ਦੇ ਸੱਚੇ ਉਪਦੇਸ਼ ਹਨ। ਸੋ ਗੁਰੂ ਸਾਹਿਬ ਜੀ ਦੇ ਉਪਦੇਸ਼ ਅਨੁਸਾਰ ਜੀਵਨ ਬਤੀਤ ਕਰੀਏ, ਕਿਉਂਕਿ ਪੰਜਾਬ ਦੇ ਜੋ ਮੌਜੂਦਾ ਹਾਲਾਤ ਹਨ, ਅੱਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਹਨ। ਕਿਉਂ? ਅੱਜ ਪੰਜਾਬ ਵਿੱਚ ਅਖੌਤੀ ਨਗਨ ਸਾਧਾਂ ਦੇ 10 ਲੱਖ ਚੇਲਿਆਂ ਦੀ ਮੌਜੂਦਗੀ ਵਿੱਚ ਗੁਰਬਾਣੀ ਦੀਆਂ ਬੇਅਦਬੀਆਂ ਹੋ ਰਹੀਆਂ ਹਨ। ਪਰ ਜੇਕਰ ਲੱਖਾਂ ਦੀ ਗਿਣਤੀ ਸਿੱਖਾਂ ਦੀ ਹੁੰਦੀ, ਕਦੇ ਵੀ ਗੁਰਬਾਣੀ ਦੀ ਬੇਅਦਬੀ ਨਾ ਹੁੰਦੀ, ਕਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਾ ਹੁੰਦੀ। ਸੋ ਅਜਿਹੀਆਂ ਗੱਲਾਂ ਨੂੰ ਨੋਟ ਕਰਨਾ ਹੈ, ਅਜਿਹੀਆਂ ਗੱਲਾਂ ਨੂੰ ਦ੍ਰਿੜ ਕਰਨਾ ਹੈ। ਸੋ ਬਾਬਾ ਗੁਲਾਬ ਵੇਖੋ, ਇਸ ਦਾ ਜਦ ਵਿਆਹ ਸੀ, ਇਸ ਨੇ ਜਿੰਨੇ ਵੀ ਕੰਜਰ ਲੱਚਰ ਗਾਇਕ, ਜਿੰਨੇ ਵੀ ਕੰਜਰ ਆਪਣੇ ਵਿਆਹ ਵਿੱਚ ਲੱਚਰ ਗਾਇਕ ਨਚਾਰ ਜੁੰਡਲੀ ਆਪਣੇ ਵਿਆਹ ਵਿੱਚ ਇਕੱਠੇ ਕਰ ਲਏ, ਜਿੰਨੇ ਵੀ ਲੱਚਰ ਗਾਇਕ ਇਸ ਦੇ ਵਿਆਹ ਵਿੱਚ ਇਕੱਠੇ ਹੋਏ। ਸੋ ਇਸ ਨਾਲ ਸਿੱਖ ਧਰਮ ਨੂੰ, ਸਾਨੂੰ ਆਉਣ ਵਾਲੀ ਸਿੱਖ ਨੌਜਵਾਨ ਪੀੜ੍ਹੀ ਨੂੰ ਕੀ ਉਪਦੇਸ਼ ਮਿਲੇਗਾ ਵੀ ਆਪਣੇ ਵਿਆਹਾਂ ਵਿੱਚ ਇਸ ਤਰ੍ਹਾਂ ਲੱਚਰ ਗਾਇਕ ਇਕੱਠੇ ਕਰ ਲਓ? ਚਾਹੀਦਾ ਤਾਂ ਇਹ ਸੀ ਕਿ ਗੁਰਬਾਣੀ ਦਾ, ਗੁਰਮਤਿ ਗਿਆਨ ਦਾ, ਸਿੱਖ ਧਰਮ ਦਾ ਪ੍ਰਚਾਰ ਕੋਈ ਕੀਤਾ ਜਾਂਦਾ, ਤਾਂ ਕਿ ਮਨੁੱਖਤਾ ਨੂੰ ਚੰਗੀ ਸੇਧ ਮਿਲੇ। ਜਿਸ ਤਰ੍ਹਾਂ ਸਿੱਖ ਧਰਮ ਵਿੱਚ ਗੁਰੂ ਸਾਹਿਬ ਨੇ ਮਨੁੱਖਤਾ ਨੂੰ, ਮਨੁੱਖਤਾ ਦੇ ਭਲੇ ਵਾਸਤੇ, ਮਨੁੱਖਤਾ ਨੂੰ ਕਰਮ ਕਾਂਡਾਂ ਵਿੱਚੋਂ ਕੱਢਣ ਲਈ, ਅੰਧ ਵਿਸ਼ਵਾਸਾਂ ਵਿੱਚੋਂ ਕੱਢਣ ਲਈ ਸੱਚ ਦਾ ਗੁਰਬਾਣੀ ਵਿੱਚ ਉਪਦੇਸ਼ ਦਿੱਤਾ ਹੈ। ਚਾਹੀਦਾ ਤਾਂ ਅਜਿਹਾ ਹੈ, ਪਰ ਬਾਬੇ ਗੁਲਾਬ ਵਰਗੇ ਦੇਖੋ ਕਿਸ ਤਰ੍ਹਾਂ ਪ੍ਰਚਾਰ ਕਰਦੇ ਹਨ। ਅਖੌਤੀ ਸਾਧਾਂ ਦੇ ਪ੍ਰਚਾਰ ਕਰਨੇ, ਇਹ ਗੁਰਸਿੱਖ ਨੂੰ ਸ਼ੋਭਾ ਨਹੀਂ ਦਿੰਦਾ। ਸੋ ਸਮੂਹ ਸਿੱਖ ਸੰਗਤ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।